ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ CACP number 47, Ajay Kumar Sinha, IAS, Principal Secretary Finance versus Balwant Singh and others, 22/1/2025 ਨੂੰ ਡਬਲ ਬੈਂਚ ਦੀ ਹੋਈ ਸੁਣਵਾਈ ਦਾ ਜ਼ਿਕਰ ਹੋਏਗਾ। ਸੋ ਦੋਸਤੋ, ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਹੁਣ ਚੱਲਦੇ ਹਾਂ ਅੱਜ ਦੀ ਵਧੀਆ ਤੇ ਖਾਸ ਅਪਡੇਟ ਜੀ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ 6ਵੇਂ ਤਿੰਨ ਜਿਹੜੇ ਕਿ ਪੇ ਕਮਿਸ਼ਨ ਦਾ 5.5 ਸਾਲਾਂ ਦਾ ਬਕਾਇਆ ਅਤੇ ਇਸ ਤੋਂ ਬਾਅਦ ਡੀਏ ਦੀਆਂ ਕਿਸ਼ਤਾਂ 266 ਮਹੀਨੇ ਦਾ ਬਕਾਇਆ, ਜੋ ਕਿ 18,228 ਕਰੋੜ ਰੁਪਏ ਤੋਂ ਵੱਧ ਦਾ ਬਣਦਾ ਹੈ, ਇਸ ਨੂੰ ਜਾਰੀ ਕਰਵਾਉਣ ਦੇ ਲਈ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਨੇ ਸਰਕਾਰ ਦਾ ਜਿਹੜਾ ਕਿ ਨਾ ਪੱਖੀ ਰਵੱਈਆ ਜਿਹੜਾ ਦੇਖਦਿਆਂ ਹੋਏ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਜਿਹੜਾ ਇਨਸਾਫ ਲੈਣ ਦੇ ਲਈ ਖੜਕਾਇਆ ਹੈ। ਇਸ ਸਬੰਧ ਬਲਵੰਤ ਸਿੰਘ ਵਰਸਿਸ ਐਸ ਅਜੇ ਕੁਮਾਰ ਸੈਨਾ, IAS, principal Kumar secretary Punjab ਵਿਰੋਧੀ ਸੀ। ਉਹ ਸੀਪੀ ਨੰਬਰ ਜਿਹੜਾ ਹੈ 3625 ਜਿਹੜਾ ਦਾਇਰ ਕੀਤੀ ਗਈ ਸੀ, ਜਿਸ ਦੀਆਂ ਜਿਹੜੀ ਕਈ ਸੁਣਵਾਈਆਂ ਹੋਣ ਤੋਂ ਬਾਅਦ 18 ਦਸੰਬਰ 2024 ਨੂੰ ਕੋਈ ਠੋਸ ਫੈਸਲਾ ਆਉਣ ਦੀ ਜਿਹੜੀ ਸੰਭਾਵਨਾ ਬਣ ਗਈ ਸੀ। ਪਰੰਤੂ ਇਸ ਤੋਂ ਪਹਿਲਾਂ ਜਿਹੜਾ ਹੈ ਹੀ ਜਿਹੜਾ 16 ਦਸੰਬਰ 2024 ਨੂੰ ਇੱਕ CACP number 47 2024 ਸਰਕਾਰ ਦੁਆਰਾ ਮਿਨਿਸਟਰ ਜਸਟਿਸ ਸੁਰੇਸ਼ਵਰ ਟੱਕਰ ਦੇ ਮਿਨਿਸਟਰ ਜਸਟਿਸ ਵਿਕਾਸ ਸੋਨੀ ਦੇ ਡਬਲ ਬੈਂਚ ਤੇ ਲਗਾ ਦਿੱਤੀ ਗਈ ਸੀ, ਜਿਸ ਦੀ ਸੁਣਵਾਈ ਜਿਹੜੀ 22/1/2025 ਨੂੰ ਰੱਖੀ ਗਈ ਸੀ। ਇਹ ਸੁਣਵਾਈ ਕੋਰਟ ਨੰਬਰ ਦੇ 6 ਦੇ ਵਿੱਚ ਸੀਰੀਅਲ ਨੰਬਰ 317 ਦੇ ਹੋਣੀ ਸੀ। ਇਸ ਨੂੰ ਸਰਕਾਰ ਦੇ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰ ਦਾ ਬਕਾਇਆ ਜਾਰੀ ਕਰਨ ਸੰਬੰਧੀ ਕੋਈ ਨਿਸ਼ਚੈ।